ਵਧੀਆ ਤਰੀਕੇ ਦੇ ਨਾਲ ਜਿਹੜੀਆਂ ਹੜ੍ਹ ਪੀੜਤਾਂ ਲਈ ਸੇਵਾ ਨਿਭਾਈ ਗਈ ਔਰ ਜਿਹੜੇ ਸਾਡੇ ਵੀਰ ਪ੍ਰਭ ਆਸਰਾ, ਇਹਨਾਂ ਨੇ ਬਹੁਤ ਵੱਡੀ ਜਿਹੜੀ ਸੇਵਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਤਕਰੀਬਨ 25 ਦਿਨ ਹੋ ਗਏ, 20 ਦਿਨ ਇਹਨਾਂ ਨੂੰ ਸੇਵਾ ਨਿਭਾਉਂਦਿਆਂ ਨੂੰ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸੇਵਾ ਨਿਭਾਈ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਸਾਰੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਲੋਕ ਘਰਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਫਸੇ ਸੀਗੇ, ਉਹਨਾਂ ਨੂੰ ਕੱਢਣ ਦਾ ਔਰ ਪਸ਼ੂਆਂ ਨੂੰ ਚਾਰਾ, ਫੀਡ, ਹਰ ਇੱਕ ਚੀਜ਼ ਪਹੁੰਚਾਉਣ ਦਾ ਯਤਨ ਕੀਤਾ। ਔਰ ਜਿੰਨੇ ਵੀ ਪ੍ਰਭ ਆਸਰਾ ਵੱਲੋਂ ਜਿੰਨੇ ਵੀ ਵੀਰ ਸਾਡੇ ਭਰਾ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ।
ਤੇ ਜਿੱਥੋਂ ਤੱਕ ਸਰਕਾਰਾਂ ਨਹੀਂ ਨਾ ਪਹੁੰਚਦੀਆਂ, ਉੱਥੋਂ ਤੱਕ ਸਾਡੀਆਂ ਸੰਸਥਾ ਪਹੁੰਚਦੀਆਂ ਏ ਤੇ ਘਰ ਘਰ ਤੱਕ ਰਾਸ਼ਨ ਪਹੁੰਚਾਇਆ ਏ। ਸਰਕਾਰਾਂ ਤੇ ਉੱਥੋਂ ਤੱਕ ਪਹੁੰਚੀਆਂ ਹੀ ਨਹੀਂ, ਵੀ ਬੇੜੀਆਂ ਲੈ ਕੇ ਆਏ ਸੀ, ਪਰ ਉਹਨਾਂ ਤੱਕ, ਉੱਥੋਂ ਤੱਕ ਘਰ ਘਰ ਤੱਕ ਨਹੀਂ ਪਹੁੰਚਿਆ ਗਿਆ। ਪਰ ਇਹਨਾਂ ਨੇ ਦਰਿਆ ਤੱਕ, ਜਿੱਥੇ ਕੰਢੇ ਦੇ ਘਰ ਸੀ, ਉੱਥੋਂ ਤੱਕ ਵੀ ਪ੍ਰਭ ਆਸਰੇ ਵਾਲੀ ਟੀਮਾਂ ਨੇ, ਸੰਸਥਾ ਨੇ ਘਰ ਘਰ ਰਾਸ਼ਨ ਪਹੁੰਚਾਇਆ। ਕੋਈ ਇਹਨਾਂ ਨੇ ਆਖਿਆ ਨਹੀਂ ਵੀ ਜਿੱਥੇ ਪਾਣੀ ਖਤਰੇ ਵਾਲਾ ਚਾਹੇ ਕਿਵੇਂ ਆ ਵੀ ਉਧਰ ਨਹੀਂ ਜਾਣਾ ਨਾ, ਦੂਰ ਨੇੜੇ ਦੂਰ 10 ਕਿਲੋਮੀਟਰ, 15 ਕਿਲੋਮੀਟਰ ਤੱਕ ਵੀ ਇਹ ਲੈ ਕੇ ਬੇੜੇ ਤੇ ਜਾਂਦੇ ਰਹੇ ਆ ਜੀ। ਬਹੁਤ ਇਹਨਾਂ ਦਾ ਮਿਹਰਬਾਨੀ, ਧੰਨਵਾਦ ਦਿਲੋਂ। ਅਸੀਂ ਤੇ ਆਹੁੰਦੇ ਆ ਵੀ ਇਹਨਾਂ ਦਾ ਕਰਕੇ ਪੰਜਾਬ ਬਚਿਆ, ਵੀ ਜਿਹੜੀਆਂ ਸੰਸਥਾ ਸਾਡੀਆਂ ਸੇਵਾਦਾਰ ਆ, ਵੀ ਦੂਰ ਮਤਲਬ ਕਿ ਕਿਤੇ ਵੀ ਆਫਤ ਆਉਂਦੀ ਆ ਤੇ ਇਹ ਪਹੁੰਚਦੇ ਆ ਕਿਤੇ ਵੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ।
ਸਤਿ ਸ੍ਰੀ ਅਕਾਲ।